ਬਠਿੰਡਾ ਦੇ ਸਿਵਲ ਹਸਪਤਾਲ ਵਿਖੋਂ ਅੱਜ ਜਾਗਰੂਕ ਰੈਲੀ ਕੱਢੀ ਗਈ। ਇਹ ਜਾਗਰੂਕ ਰੈਲੀ ਪਲਸ ਪੋਲੀਓ ਨੂੰ ਲੈ ਕੇ ਕੱਢੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਿਵਲ ਸਰਜਨ ਬਠਿੰਡਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਰੀ ਝੰਡੀ ਦੇ ਕੇ ਜਾਗਰੂਕ ਰੈਲੀ ਰਵਾਨਾ ਕੀਤੀ ਗਈ ਹੈ। ਇਹ ਬਠਿੰਡਾ ਦੇ ਮੁੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਬਠਿੰਡਾ ਸਿਵਲ ਹਸਪਤਾਲ ਵਿੱਚ ਆ ਕੇ ਖਤਮ ਹੋਵੇਗੀ। ਇੰਨਾ ਹੀ ਨਹੀਂ, ਬਲਕਿ ਉਹਨਾਂ ਵੱਲੋਂ ਜਾਗਰੂਕ ਰੈਲੀ ਬਾਰੇ ਦੱਸਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਅੱਜ 50 ਦੇ ਕਰੀਬ ਸਟੂਡੈਂਟਾਂ ਵੱਲੋਂ ਇਹ ਰੈਲੀ ਕੱਢੀ ਜਾ ਰਹੀ ਹੈ ਤੇ ਜਾਗਰੂਕ ਰੈਲੀ ਦੇ ਵਿੱਚ ਇੱਕ ਹੀ ਨਾਅਰਾ ਰਹੇਗਾ, ਕਿਉਂਕਿ ਇੰਡੀਆ ਦੇ ਵਿੱਚ ਪਲਸ ਪੋਲੀਓ ਕਾਫੀ ਹੱਦ ਤੱਕ ਖਤਮ ਹੋ ਗਿਆ ਹੈ ਤੇ ਇਸ ਨੂੰ ਖਤਮ ਕਰਨ ਲਈ ਸਿਹਤ ਵਿਭਾਗ ਸਮੇਂ-ਸਮੇਂ ਸਿਰ ਜਾਗਰੂਕ ਰੈਲੀਆਂ ਕੱਢਦਾ ਰਹਿੰਦਾ ਹੈ। ਤੇ ਉਹਨਾਂ ਨੇ ਇੰਨਾ ਹੀ ਨਹੀਂ, ਬਲਕਿ ਉਹਨਾਂ ਨੇ ਕਿਹਾ ਕਿ ਪਲਸ ਪੋਲੀਓ ਹੱਦ ਤੱਕ ਖਤਮ ਹੋਣਾ ਚਾਹੀਦਾ ਹੈ। ਉੱਥੇ ਹੀ ਮਾਪਿਆਂ ਨੂੰ ਅਪੀਲ ਕਰਦੇ ਹੋਏ ਕਿਹਾ ਗਿਆ ਕਿ ਪਲਸ ਪੋਲੀਓ ਦੀ ਦਵਾਈ ਜਵਾਕਾਂ ਨੂੰ ਜ਼ਰੂਰ ਪਿਲਾਈ ਜਾਵੇ।
ਮੈਂ ਡਾਕਟਰ ਤਪਿੰਦਰ ਜੋਤ, ਸਿਵਲ ਸਰਜਨ ਬਠਿੰਡਾ। ਅੱਜ ਅਸੀਂ ਜੋ 12, 13, 14 ਨੂੰ ਸਬ ਨੈਸ਼ਨਲ ਇਮਿਊਨਾਈਜੇਸ਼ਨ ਡੇ ਦੇ ਸੰਬੰਧਿਤ ਜੋ ਹੋ ਰਿਹਾ ਹੈ ਗਤੀਵਿਧੀ, ਉਹਦੇ ਸੰਬੰਧਿਤ ਅਸੀਂ ਇੱਕ ਅਵੇਅਰਨੈਸ ਰੈਲੀ ਜੀਐਨਐਮ ਸਕੂਲ ਦੇ ਸਟੂਡੈਂਟਸ ਦੀ ਹੈਲਪ ਨਾਲ ਕੱਢੀ ਹੈ। ਅਰਾਊਂਡ 50 ਸਟੂਡੈਂਟਸ ਨੇ ਇਸ ਰੈਲੀ 'ਚ ਹਿੱਸਾ ਲਿਆ ਤੇ ਇਹ ਮੁੱਖ ਬਾਜ਼ਾਰ ਦੇ ਵਿੱਚ ਜਿਹੜਾ ਹੈ ਰਾਊਂਡ ਕਰਕੇ ਆਉਣਗੇ।
ਕਿੰਨੀਆਂ ਟੀਮਾਂ ਗਠਿਤ ਕੀਤੀਆਂ ਗਈਆਂ ਇਹਦੇ ਵਾਸਤੇ ਤੇ ਕਿਹੜੇ ਕਿਹੜੇ ਜਗ੍ਹਾ ਜਿਹੜੀਆਂ ਮੇਨ ਨੇ ਆਪਣੇ ਬਠਿੰਡਾ?
ਸਾਡੇ ਇਸ ਰਾਊਂਡ ਦੇ ਵਿੱਚ ਅਰਾਊਂਡ 1,54,566 ਬੱਚੇ ਜਿਹੜੇ ਨੇ ਕਵਰ ਕੀਤੇ ਜਾਣਗੇ। 1233 ਜਿਹੜੀਆਂ ਹੈ ਅਸੀਂ ਹਾਊਸ ਟੂ ਹਾਊਸ ਟੀਮਾਂ ਬਣਾਈਆਂ ਤੇ 698 ਅਸੀਂ 698 ਬੂਥ ਬਣਾਏ ਨੇ।
ਸਰ, ਕੀ ਅਪੀਲ ਕਰਨਾ ਚਾਹੋਗੇ ਮਾਪਿਆਂ ਨੂੰ?
ਮਾਪਿਆਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਸਾਰੇ ਜੋ ਬੱਚੇ ਹੈ ਉਹਨਾਂ ਨੂੰ ਉਹ ਲੈ ਕੇ ਆਉਣ ਬੂਥ ਦੇ ਉੱਤੇ ਤੇ ਇਸ ਜੋ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਇਹਦੇ 'ਚ ਪੂਰਾ ਸਹਿਯੋਗ ਕਰਨ, ਤਾਂ ਜੋ ਪੋਲੀਓ ਨੂੰ ਮੂਲੋਂ ਖਤਮ ਪਹਿਲਾਂ ਹੀ ਕਰ ਚੁੱਕੇ ਹਾਂ ਤੇ ਇਸ ਤਰ੍ਹਾਂ ਹੀ ਸਾਡਾ ਇਹ ਬਣਿਆ ਰਹੇ।
ਮੈਂ ਡਾਕਟਰ ਮੀਨਾਕਸ਼ੀ ਸਿੰਗਲਾ, ਜ਼ਿਲ੍ਹਾ ਟੀਕਾਕਰਨ ਅਫਸਰ ਬਠਿੰਡਾ। ਪਲਸ ਪੋਲੀਓ ਰਾਊਂਡ ਜਿਹੜਾ ਹੈਗਾ 12, 13, 14 ਅਕਤੂਬਰ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ, ਪੂਰੇ ਆਪਣੇ ਇੰਡੀਆ ਦੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈਗਾ। 3 ਦਿਨ ਪੋਲੀਓ ਬੂੰਦਾਂ ਪਿਲਾਈਆਂ ਜਾਣੀਆਂ ਹਨ। 12 ਤਰੀਕ ਨੂੰ ਬੂਥ ਐਕਟੀਵਿਟੀ ਹੋਏਗੀ, ਮਤਲਬ ਹਰ ਥਾਂ ਤੇ ਬੂਥ ਲਗਾਏ ਗਏ ਹਨ, ਤਾਂ ਮਾਪੇ ਆਪਣੇ ਬੱਚਿਆਂ ਨੂੰ ਪੋਲੀਓ ਡ੍ਰੌਪਸ ਉਹਨਾਂ ਬੂਥਾਂ ਤੇ ਲਿਆ ਕੇ ਪਿਲਾ ਸਕਦੇ ਹਨ। 13 ਤੋਂ 14 ਨੂੰ ਸਾਡੀਆਂ house to house teams move ਕਰਨਗੀਆਂ। ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ 1,54,566 ਬੱਚੇ ਕਵਰ ਕਰਨੇ ਹਨ। ਸਾਡਾ ਟੀਚਾ ਇੱਕੋ ਹੀ ਹੈ, ਮੰਤਵ ਇੱਕੋ ਹੀ ਹੈ ਕਿ ਇੱਕ ਵੀ ਬੱਚਾ ਪੋਲੀਓ ਦੀਆਂ ਬੂੰਦਾਂ ਤੋਂ ਵਾਂਝਾ ਨਾ ਰਹਿ ਜਾਵੇ। ਮੇਰੀ ਸਾਰੇ ਭੈਣ ਭਰਾਵਾਂ ਨੂੰ, ਮਾਪਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਣੇ 5 ਸਾਲ ਤੋਂ, 0 ਤੋਂ 5 ਸਾਲ ਤੱਕ ਦੇ ਬੱਚਿਆਂ ਨੂੰ ਪੋਲੀਓ ਡ੍ਰੌਪਸ ਜ਼ਰੂਰ ਪਿਲਾਓ।
ਇਹ ਇੱਕ ਅਜਿਹੀ ਘਾਤਕ ਬਿਮਾਰੀ ਹੈ ਜਿਹਤੋਂ ਅਸੀਂ ਇੰਡੀਆ ਨੇ ਬੜੀ ਮੁਸ਼ਕਲ ਨਾਲ ਛੁਟਕਾਰਾ ਪਾਇਆ, ਪਰ ਸਾਡੇ ਗੁਆਂਢੀ ਦੇਸ਼ ਪਾਕਿਸਤਾਨ, ਅਫਗਾਨਿਸਤਾਨ ਹਜੇ ਵੀ ਇਸ ਬਿਮਾਰੀ ਨਾਲ ਗ੍ਰਸਤ ਹਨ, ਜਿਹਦੇ ਕਰਕੇ ਸਾਡੇ ਦੇਸ਼ ਦੇ ਵਿੱਚ ਮੁੜ ਕੇ ਬਿਮਾਰੀ ਆਉਣ ਦਾ ਡਰ ਹੈ। ਇਸ ਲਈ ਅਸੀਂ ਹਰ ਸਾਲ ਇਸ ਪ੍ਰਕਿਰਿਆ ਨੂੰ ਬਾਰ-ਬਾਰ ਦੁਹਰਾਉਂਦੇ ਹਾਂ। ਇਸ ਪ੍ਰਕਿਰਿਆ ਦੇ ਵਿੱਚ ਹਰ ਇੱਕ ਮਾਂ ਪਿਓ ਦਾ, ਹਰ ਇੱਕ ਭੈਣ ਭਰਾ ਦਾ ਯੋਗਦਾਨ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਇਸ ਬਿਮਾਰੀ ਤੋਂ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਸਾਰਿਆਂ ਨੂੰ ਬੇਨਤੀ, 0 ਤੋਂ 5 ਸਾਲ ਦਾ ਬੱਚਾ ਕੋਈ ਵੀ ਨਾ ਰਹੇ। 12 ਤਰੀਕ ਨੂੰ ਆਪਣੇ ਕੰਮਕਾਰਾਂ ਦੇ ਵਿੱਚੋਂ ਟਾਈਮ ਕੱਢ ਕੇ ਬੱਚੇ ਨੂੰ ਬੂਥ ਤੇ ਲਿਜਾ ਕੇ ਦੋ ਪੋਲੀਓ ਦੀਆਂ ਬੂੰਦਾਂ ਜ਼ਰੂਰ ਪਿਲਾਓ। ਸਾਡਾ ਨਾਰਾ, ਦੋ ਬੂੰਦ ਹਰ ਵਾਰ, ਪੋਲੀਓ ਤੇ ਜਿੱਤ ਰਹੇ ਬਰਕਰਾਰ। ਧੰਨਵਾਦ।